ਬੈਂਕ ਵਾਲੇ ਰੋਡ ਤੇ ਆ ਜਾਓ, ਆ ਜਾਓ, ਆ ਜਾਓ। ਹਾਂ, ਤਾਂ ਦੇਖੋ ਦੇਖੋ ਆ ਰਿਹਾ ਕੋਈ ਡਾਕਟਰ, ਕੋਈ ਗੱਲ ਨਹੀਂ, ਸ਼ਾਮ ਨੂੰ ਲਿਆ।
ਕਿੱਥੇ ਤੁਸੀਂ? ਆ ਜਾਓ ਫਿਰ, ਡਾਕਟਰ ਸਾਹਿਬ ਵੀ ਆ ਗਏ, ਆ ਗਏ ਬਸ, ਆ ਜਾਓ।
ਨਹੀਂ ਯਾਰ।
ਆਰਾਮ ਨਾਲ, ਆਰਾਮ ਨਾਲ, ਤੁਸੀਂ ਇੱਧਰ
ਇੱਧਰ ਪਾਓ।
ਭਾਜੀ, ਮੈਂ ਠਹਿਰ ਕੇ ਕਰਦਾ।
ਡਾਕਟਰ ਰਾਜ ਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਦੇ ਨਾਲ ਡਾਕਟਰ ਇਸ਼ਾਂਕ ਕੁਮਾਰ ਚੱਬੇਵਾਲ ਐਮਐਲਏ ਸਾਹਿਬ ਪਹੁੰਚੇ ਆ।
ਆ ਬੈਠ ਤੇ
ਤੁਸੀਂ ਤਾਂ ਉੱਧਰ ਬੈਠੇ ਸੀ, ਮੈਂ ਕਿਹਾ ਵੀ ਸਾਹਿਬ ਠੀਕ ਹੈ। ਤੇ ਅੰਕਲ ਹੁਣੀ ਬੈਠੇ ਸੀ, ਬੈਠੀ ਜਾ ਕੇ ਹਾਂ ਮੱਥਾ ਟੇਕ ਆ ਮੁੰਡੇ ਨੇ ਮੱਥਾ ਟੇਕ। ਮੈਂ ਕਰਾਉਣਾ, ਦੱਸੋ ਤੁਸੀਂ, ਮੈਨੂੰ ਕੋਈ ਦੱਸਿਆ ਤਾਂ ਹੈ ਨਹੀਂ। ਕੋਈ ਨਹੀਂ, ਕੋਈ ਨਹੀਂ। ਇਹ ਇੱਥੇ ਹੁੰਦੇ।
ਹੋਰ ਜੀ ਮਿਸਟਰ ਸਾਹਿਬ ਠੀਕ ਹੋ? ਸਰਪੰਚ ਸਾਹਿਬ, ਹੋਰ ਠੀਕ ਹੈ? ਮਹਾਰਾਜ ਸਰਪੰਚ ਸਾਹਿਬ।
ਸਰਪੰਚ ਸਾਹਿਬ, ਸਰਪੰਚ ਹੋਰ ਜੀ। ਪਹਿਲਾਂ ਆਪਾਂ ਕਰ ਲਈਏ ਮੇਰਾ ਖਿਆਲ। ਆ ਡੱਬਾ ਸਿੱਧਾ ਹੁਣ ਟੇਪ ਮੈਡਮ।
ਇਦਾਂ ਖੜ ਜਾਂਦੇ ਆ।
ਅੱਗੇ ਪਿੱਛੇ ਖੜੇ ਆ, ਮਾਲਕ ਪਿੱਛੇ ਖੜੇ ਆ ਤੁਹਾਡੇ। ਬੁਲਾ ਲਓ ਸਾਰਿਆਂ ਨੂੰ, ਬੁਲਾ ਲਓ, ਇੱਧਰ ਬੁਲਾ ਲਓ। ਪਹਿਲਾਂ, ਪਹਿਲਾਂ ਆ ਜਾਓ ਸਾਰੇ।
ਹੋਰ ਭੈਣ ਜੀ ਬੈਠੇ।
ਸਿੱਧੂ ਸਾਹਿਬ ਠੀਕ ਹੈ?
ਠੀਕ ਹੈ।
ਆ ਜਾਓ, ਆ ਜਾਓ, ਤੁਸੀਂ ਖੜੇ ਹੋਵੋ ਨਾਲ, ਬੀਬੀਆਂ ਨਹੀਂ ਪਿੱਛੇ ਰਹਿਣੀਆਂ ਤੇ ਬੀਬੀਆਂ ਝੰਡਾ ਸਾਰੇ ਇੱਕ ਲਾਈਨ ਚ।
ਸ਼ਾਮ ਦੇ ਕੁਮਾਰ ਦੇ ਸਾਰੇ ਪ੍ਰੋਗਰਾਮ ਅਟੈਂਡ ਕਰਦੇ ਆ।
ਮੈਂ ਦੱਸਦਾ, ਹਾਂ
ਹਾਂ, ਮਗਰੇ ਗੱਡੀ ਲਾ ਰੱਖੀ ਨੇ।
ਮੈਂ ਦੱਸ ਦਿੱਤਾ ਪੂਰਾ ਤਾਂ। ਕਰੀਏ ਸ਼ੁਰੂ ਜੀ।
ਆ ਥੋੜਾ ਥੋੜੇ ਪਿੱਛੇ ਨੂੰ ਹੋ ਜਾਓ, ਮਾੜਾ ਮਾੜਾ ਪਿੱਛੇ ਨੂੰ ਹੋ ਜਾਓ।
ਪਿੱਛੇ ਨੂੰ ਹੋ ਜਾ। ਆ ਦੇ ਮਿੱਠੂ ਮੋਰੇ ਆ।
ਹਾਂ।
ਆ ਜਾਓ,
ਖੋਲ ਕੇ ਰੱਖ।
ਆ ਲਓ।
ਇੱਥੇ ਮਿੱਠੂ ਆ ਜਾ।
ਪ੍ਰਧਾਨ ਜੀ ਅੱਗੇ ਕਰੋ, ਪ੍ਰਧਾਨ ਜੀ ਇੱਥੇ ਆਓ। ਕਰੋ ਜੀ, ਹੱਥ ਲਾਓ। ਥੋੜਾ ਜਿਹਾ ਹੋ ਜਾਓ। ਰਾਣਾ ਜੀ ਅੱਗੇ ਆਓ, ਕੀ ਗੱਲ ਪਿੱਛੇ ਕਿਉਂ ਜਾਂਦੇ? ਆ ਜਾਓ ਅੱਗੇ, ਇੱਧਰ ਆ ਜਾਓ। ਇਹ ਪ੍ਰੋਪਰ ਇੱਧਰ ਨੂੰ ਹੋ ਜਾਓ, ਮਾੜਾ ਜਿਹਾ ਇੱਧਰ ਨੂੰ ਹੋ ਜਾਓ ਸਾਰੇ, ਇੱਧਰ ਸਾਈਡ। ਠੀਕ ਹੈ, ਤੁਸੀਂ ਇੱਧਰ ਨੂੰ ਹੋ ਜਾਓ ਮਾੜਾ ਜਿਹਾ। ਸਾਰੇ ਇੱਧਰ ਇੱਧਰ ਨੂੰ ਹੋ ਜਾਓ ਸਾਰੇ। ਹੁਣ ਸਾਹਮਣੇ ਫੋਟੋ ਖਿੱਚੋ ਜਿਹੜੇ ਕਰ ਖਿੱਚਣ ਵਾਲੀ ਹੈ। ਤੂੰ ਬੇਟਾ ਪਿੱਛੇ ਕਰਕੇ ਕਰ ਲਈ, ਪਿੱਛੇ ਕਰੋ, ਹੋਰ ਪਿੱਛੇ। ਹਾਂ, ਸਿੱਧੂ ਸਾਹਿਬ ਇੱਧਰ ਆਓ ਜਰਾ। ਹਾਂਜੀ ਕਰੋ ਜੀ। ਆ ਦੇਖੀ, ਪ੍ਰਧਾਨ ਜੀ ਠੀਕ ਹੈ ਜੀ, thank you.
ਜੋ ਸਾਡੇ ਐਕਸੀਅਨ ਸਾਹਿਬ ਦਿਲਪ੍ਰੀਤ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਐਸਡੀਓ ਸਾਹਿਬ ਅਮਰਪ੍ਰੀਤ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਜੇਈ ਸਾਹਿਬ, ਉਹਨਾਂ ਦੀ ਸਮੁੱਚੀ ਟੀਮ, ਤੁਸੀਂ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ, ਪੰਚ, ਇਸ ਪਿੰਡ ਦੇ ਸਰਪੰਚ ਸਾਹਿਬ ਮੋਹਨ ਲਾਲ ਜੀ, ਹੋਰ ਵੱਖ-ਵੱਖ ਪਿੰਡਾਂ ਤੋਂ ਜਿੰਨੇ ਵੀ ਸਰਪੰਚ, ਪੰਚ, ਜਿੰਨੇ ਤੁਸੀਂ ਇੱਥੋਂ ਆਏ ਆ, ਮੇਰੀਆਂ ਬੀਬੀਆਂ ਭੈਣਾਂ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅੱਜ ਇਸ ਖੁਸ਼ੀ ਦੇ ਮੌਕੇ ਤੇ ਜਿਹੜੀ ਕਿ ਰੋਡ ਬਹਿਲਪੁਰ ਤੋਂ ਬੰਗਾ ਨੂੰ ਜਾਂਦੀ ਆ, ਇਹ ਮੇਰਾ ਖਿਆਲ ਸਾਢੇ ਚਾਰ ਕਿਲੋਮੀਟਰ ਰਾਮਪੁਰ ਤੱਕ ਖਿਆਲ ਆ, ਸਾਨੂੰ ਘੱਟੋ ਘੱਟ ਦਸਾਂ ਪੰਦਰਾਂ ਪਿੰਡਾਂ ਨੂੰ ਫਾਇਦਾ ਹੋ ਜਾਊਗਾ। ਇੱਦਾਂ ਹੀ ਮੇਰਾ ਖਿਆਲ ਆ ਮੋਹਰੇ ਬੰਗਾ ਨੂੰ ਮੇਰਾ ਖਿਆਲ ਘੱਟ ਤੋਂ ਘੱਟ ਤੇਰਾਂ ਕਿਲੋਮੀਟਰ ਇਹ ਜੁੜਦਾ ਆ। ਤਾਂ ਬਾਕੀ ਤੁਸੀਂ ਐਮਐਲਏ ਸਾਹਿਬ ਦੇ, ਡਾਕਟਰ ਸਾਹਿਬ ਦੇ ਕੰਮਾਂ ਬਾਰੇ ਤਾਂ ਪਹਿਲਾਂ ਹੀ ਜਾਣੂ ਆ ਵੀ ਕੰਮਾਂ ਦੀ ਤਾਂ ਇਹ ਨਹੀਂ ਕਸਰ ਕੋਈ ਛੱਡੀ ਹੈ ਨਹੀਂ। ਤਾਂ ਦੇਖ ਲਓ ਆਹ ਸੜਕ, ਆਹ ਪਿੱਛੇ ਕਿੰਨੀ ਸਾਡੇ ਕਿੱਦਾਂ ਦੀ ਸੜਕ ਬਣਾਈ ਹੈ ਜੀਟੀ ਰੋਡ। ਇੱਦਾਂ ਹੀ ਖੜੌਦੀ ਤੋਂ ਜਿਹੜੀ ਸੜਕ ਸੀ ਬਾਦਾਂ ਤੱਕ, ਇਹ ਡਾਕਟਰ ਸਾਹਿਬ ਨੇ ਦੇਖ ਲਓ ਵੀ ਕਿੰਨੀ ਸੀਗੀ, ਜਿਹੜਾ ਕਿ ਪੰਦਰਾਂ ਵੀਹ ਮਿੰਟ ਦਾ ਰਸਤਾ ਸਾਰਾ ਰਹਿ ਜਾਂਦਾ। ਜੇ ਕਾਲਜ ਦੀ ਗੱਲ ਕਰ ਲਈਏ ਤਾਂ ਕਾਲਜ ਮੁਖਣੀਆਂ ਨੇ, ਸਰਕਾਰੀ ਕਾਲਜ, ਮੇਰਾ ਖਿਆਲ ਪਿਛਲੇ ਸਾਡੀਆਂ ਸਰਕਾਰਾਂ ਦੇ ਵਿੱਚ ਮੰਤਰੀ ਰਹਿ ਕੇ ਗਏ ਆ ਵੀਹ ਸਾਲ, ਕੋਈ ਇੱਦਾਂ ਦਾ ਵੱਡਾ ਕੰਮ ਨਹੀਂ ਹੋਇਆ। ਸਰਕਾਰੀ ਕਾਲਜ ਮੁਖਣੀਆਂ ਨੇ ਬਣਾਇਆ। ਫਿਰ ਆਪਾਂ ਜੇ ਪੁਲਾਂ ਦੀ ਗੱਲ ਕਰ ਲਈਏ, ਮੈਂ ਤਾਂ ਕਈ ਵਾਰਾਂ ਸਟੇਜ ਤੇ ਬੋਲਦਾ ਵੀ ਕਹਿੰਦਾ ਹੁੰਨਾ ਵੀ ਪੁਲਾਂ ਵਾਲੇ ਐਮਐਲਏ, ਸੜਕਾਂ ਵਾਲੇ ਐਮਐਲਏ, ਹਲਕਾ ਸੰਭਾਲਣ ਵਾਲੇ ਐਮਐਲਏ ਰਹੇ ਆ। ਹੁਣ ਤਾਂ ਫਿਰ ਐਮਪੀ ਬਣ ਗਏ ਆ, ਤਾਂ ਹੁਣ ਸਾਡਾ ਬੇਟਾ ਇਸ਼ਾਂਕ ਕੁਮਾਰ ਉਹਨਾਂ ਦੇ ਥਾਂ ਆਪਣੀ ਡਿਊਟੀ ਨਿਭਾ ਰਿਹਾ, ਉਹਨਾਂ ਨਾਲੋਂ ਵੀ ਜ਼ਿਆਦਾ। ਅਸੀਂ ਇਹਨੂੰ ਪਿਆਰ ਨਾਲ ਛੋਟਾ ਰਾਜਕੁਮਾਰ ਕਹਿੰਦੇ ਆ। ਜਿੱਦਾਂ ਡਾਕਟਰ ਸਾਹਿਬ ਕੰਮ ਕਰਦੇ ਸੀ, ਉਸੇ ਰਫ਼ਤਾਰ ਨਾਲ ਸਾਡੇ ਐਮਐਲਏ ਸਾਹਿਬ ਆਪਣੇ ਹਲਕੇ ਦੇ ਵਿੱਚ ਵੱਖ-ਵੱਖ ਪਿੰਡਾਂ 'ਚ ਕੰਮ ਕਰਦੇ ਆ। ਹੋਰ ਜੇ ਮੈਂ ਕੰਮਾਂ ਦੀ ਗੱਲ ਤੁਹਾਨੂੰ ਗਿਣਾਉਣ ਲੱਗਾ, ਬਛੋਹੀ ਵਾਲਾ ਪੁਲ, ਮੇਰਾ ਖਿਆਲ ਉਹਦੇ ਨਾਲੇ ਹੀ ਆਪਣੇ ਬਸੀ ਕਲਾਂ ਵਾਲਾ ਪੁਲ, ਉਹਦੇ ਨਾਲੇ ਹੱਲੂ ਵਾਲਾ ਪੁਲ, ਉਹਦੇ ਨਾਲੇ ਹੀ ਡਾਂਡੀਆਂ ਵਾਲਾ ਪੁਲ, ਉਹਦੇ ਨਾਲੇ ਹੀ ਨਾਲੇ ਹੀ ਇੱਕ ਹੁਣੇ ਹੀ ਰੂਪੋਵਾਲ ਦਾ ਪੁਲ, ਹੁਣੇ ਹੁਣੇ ਡਾਕਟਰ ਸਾਹਿਬ ਨੇ ਉਹ ਵੀ ਮੇਰਾ ਖਿਆਲ ਪੈਸੇ ਉਹਦੇ ਆ ਗਏ ਆ, ਉੱਥੇ ਵੀ ਕੰਮ ਸ਼ੁਰੂ ਹੋ ਜਾਣਾ। ਤਾਂ ਸਾਰੇ ਹੀ ਪੁਲਾਂ ਦੀ ਗੱਲ ਕਰ ਲਈਏ, ਪੁਲ ਕੋਈ ਵੀ ਛੱਡਿਆ ਨਹੀਂ ਹੈਗਾ। ਨਹੀਂ ਤਾਂ ਇੱਦਾਂ ਦੇ ਪੁਲ, ਮੈਂ ਇੱਕ ਦਿਨ ਬਾਹਰੋਂ ਫੋਨ ਆਇਆ ਸੀ ਤਾਂ ਗੱਲ ਕਰ ਰਹੇ ਸੀ, ਮੈਨੂੰ ਕਹਿੰਦੇ ਵੀ ਕਿੱਥੇ ਆ ਤੁਸੀਂ, ਜਿਸ ਵੇਲੇ ਅਸੀਂ ਆਹ ਡਾਂਡੀਆਂ ਵਾਲੇ ਪੁਲ ਦਾ ਉਦਘਾਟਨ ਕਰਦੇ ਸੀ। ਮੈਂ ਕਿਹਾ ਜੀ ਅਸੀਂ ਤਾਂ ਪੁਲ ਤੇ ਉਦਘਾਟਨ ਕਰਦੇ ਆ। ਉਹ ਕਹਿੰਦੇ ਇਹ ਤਾਂ ਹਾਈਵੇ ਤੇ ਤੁਸੀਂ ਖੜੇ ਲੱਗਦੇ ਆ, ਵੀ ਪਿੰਡਾਂ ਦੇ ਜਿਹੜੇ ਪੁਲ ਆ ਉਹ ਤਾਂ ਛੋਟੇ ਛੋਟੇ ਹੁੰਦੇ ਆ। ਦੇਖ ਲਓ ਕਿੰਨਾ ਮੇਰਾ ਖਿਆਲ ਆ ਕਿੰਨਾ ਕਿੱਡਾ ਵੱਡਾ ਉਹ ਪੁਲ ਬਣਾਇਆ। ਇੱਦਾਂ ਹੀ ਜੇ ਆਪਾਂ ਟਿਊਬਵੈੱਲਾਂ ਦੀ ਗੱਲ ਕਰ ਲਈਏ, ਪੀਣ ਵਾਲੇ ਪਾਣੀ ਦੇ ਟਿਊਬਵੈੱਲਾਂ ਦੀ ਗੱਲ ਕਰ ਲਈਏ, ਉਹ ਡਾਕਟਰ ਸਾਹਿਬ ਨੇ ਮੇਰਾ ਖਿਆਲ ਸੌ ਤੋਂ ਉੱਪਰ ਹਲਕੇ ਦੇ ਵਿੱਚ ਲਵਾਏ ਆ। ਜੇ ਆਪਾਂ ਦੂਜੇ ਦੀ ਗੱਲ ਕਰ ਲਈਏ, ਉਹਨੂੰ ਕੀ ਕਹਿੰਦੇ ਸਿੰਚਾਈ ਵਾਲੇ ਟਿਊਬਵੈੱਲਾਂ ਦੀ ਗੱਲ ਕਰ ਲਈਏ, ਉਹਦੀ ਕੋਈ ਕਸਰ ਨਹੀਂ ਛੱਡੀ। ਤਾਂ ਡਾਕਟਰ ਸਾਹਿਬ ਕੰਮਾਂ ਦੀ ਤੁਸੀਂ ਕੋਈ ਕਸਰ ਨਹੀਂ ਛੱਡੀ, ਤਾਂ ਸਾਡੇ ਇਲਾਕੇ ਨੇ ਵੀ ਤੁਹਾਡੇ ਨਾਲ ਖੜਨੇ ਦੀ ਕੋਈ ਕਸਰ ਨਹੀਂ ਛੱਡੀ। ਤੁਹਾਨੂੰ ਦੋ ਵਾਰਾਂ ਐਮਐਲਏ ਬਣਾਇਆ, ਤੀਹ ਵਾਰਾਂ ਤੁਹਾਨੂੰ ਐਮਪੀ ਬਣਾਇਆ, ਤਾਂ ਫਿਰ ਆਪਣੇ ਬੇਟੇ ਨੂੰ ਇਹਨਾਂ ਨੇ ਐਮਐਲਏ ਬਣਾਇਆ। ਇੱਕ ਵਾਰਾਂ ਜ਼ੋਰਦਾਰ ਤਾੜੀਆਂ ਇਹਨਾਂ ਦੇ ਨਾਂ ਤੇ, ਕਿਉਂ ਤੁਸੀਂ ਵੀ ਤੁਹਾਡੇ ਸਹਿਯੋਗ ਨਾਲ ਹੀ ਆ। ਜੇ ਤੁਸੀਂ ਇਹਨਾਂ ਨੂੰ ਸਹਿਯੋਗ ਦਿੱਤਾ ਤਾਂ ਇਹਨੇ ਵੀ ਤੁਹਾਡਾ ਸਹਿਯੋਗ ਪੂਰਾ ਕੀਤਾ। ਤਾਂ ਹੋਰ ਡਾਕਟਰ ਸਾਹਿਬ, ਹੋਰ ਇਹਨਾਂ ਦੇ ਕੰਮਾਂ ਬਾਰੇ ਤਾਂ ਰਾਤ ਹੀ ਪੈ ਜਾਣੀ ਆ, ਹੁਣ ਅੱਗੇ ਜਾਣਾ ਆ ਹਨਾ। ਅੱਜ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਹੜਾ ਕਿ ਇੱਥੋਂ ਜੋੜਿਆ। ਹੁਣ ਮੈਂ ਆਪਣੇ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ, ਉਹ ਆਪਣੇ ਡਾਕਟਰ ਇਸ਼ਾਂਕ ਕੁਮਾਰ ਜੀ ਆਪਣੇ ਵਿਚਾਰ ਪੇਸ਼ ਕਰਨ।
ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਮੇਰੇ ਵੱਡੇ ਤੇ ਛੋਟੇ ਵੀਰ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਭ ਤੋਂ ਪਹਿਲਾਂ ਜੇ ਅ, ਮੇਰੀਆਂ ਪਿਆਰੀਆਂ ਭੈਣਾਂ, ਬੀਬੀਆਂ ਖੜੀਆਂ, ਉਹਨਾਂ ਨੂੰ ਜੇ ਕਿਤੇ ਬਹਿਣ ਦੀ ਜਗ੍ਹਾ ਦੇ ਦਿਓ ਪਲੀਜ਼, ਖੜੀਆਂ ਆ ਗਰਮੀ ਦੇ ਵਿੱਚ। ਇੱਥੇ ਕੁਝ ਕੁਰਸੀਆਂ ਖਾਲੀ ਵੀ ਨੇ, ਬੈਠ ਜਾਓ ਪਲੀਜ਼। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਅ, ਇੱਥੇ ਇਕੱਠੇ ਹੋਏ ਹਾਂ ਜੋ ਉਦਘਾਟਨ ਕੀਤਾ ਗਿਆ ਹੈ, ਜੋ ਸੜਕ ਬਣ ਰਹੀ ਹੈ ਕੋਟ ਤੋਂ ਬੰਗੇ ਵਾਲੀ, ਤੇ ਇਸ ਦੇ ਵਿੱਚ ਜਿਹਦੀ ਲੰਬਾਈ ਤਕਰੀਬਨ ਚਾਰ ਕਿਲੋਮੀਟਰ ਹੈ ਤੇ ਇਹਦੀ ਲਾਗਤ ਤਕਰੀਬਨ ਇੱਕ ਪੁਆਇੰਟ ਛੇ ਕਰੋੜ, ਯਾਨੀ ਕਿ ਇੱਕ ਕਰੋੜ ਸੱਠ ਲੱਖ ਰੁਪਏ ਦੀ ਹੈ। ਤੇ ਇਸ ਦੇ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਜਿੱਥੇ ਅਸੀਂ, ਮੈਨੂੰ ਪਤਾ ਹੈ ਕਿ ਜਦੋਂ ਵੀ ਤੁਸੀਂ ਮਿਲਦੇ ਆ ਕਾਫੀ ਸਾਰੇ ਕੰਮ ਗਿਣਾਉਂਦੇ ਵੀ ਆ, ਤਾਂ ਮੈਂ ਸਮਝਦਾ ਕਿ ਜਦੋਂ ਕੰਮ ਹੁੰਦੇ ਆ ਸਾਨੂੰ ਉਹ ਵੀ ਵਧੀਆ ਤਰੀਕੇ ਦੇ ਨਾਲ ਮਨਾਉਣੇ ਚਾਹੀਦੇ ਆ ਤੇ ਅਸੀਂ ਮਨਾ ਵੀ ਰਹੇ ਆ। ਤੁਸੀਂ ਸਾਰੇ ਅੱਜ ਇੰਨੀ ਭਰਵੀਂ ਗਿਣਤੀ ਦੇ ਵਿੱਚ ਆਏ ਆ, ਇਹ ਉਸ ਗੱਲ ਦਾ ਸਬੂਤ ਹੈ ਤੇ ਬਹੁਤ ਅੱਛਾ ਲੱਗਦਾ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਅ, ਤੁਸੀਂ ਪਹਿਲਾਂ ਵੀ ਬਹੁਤ ਖੁਸ਼ੀ ਹੁੰਦੀ ਸੀ ਜਦੋਂ ਤੁਸੀਂ ਡਾਕਟਰ ਸਾਹਿਬ ਦਾ ਇੰਨਾ ਵੱਧ ਚੜ੍ਹ ਕੇ ਸਾਥ ਦਿੰਦੇ ਆਏ ਆ, ਤੇ ਹੁਣ ਤੁਸੀਂ ਉਹ ਤੋਂ ਵੀ ਵੱਧ ਚੜ੍ਹ ਕੇ ਮੇਰਾ ਸਾਥ ਦਿੱਤਾ ਹੈ। ਮੈਂ ਇਸ ਚੀਜ਼ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਧੰਨਵਾਦੀ ਹਾਂ। ਜਿਹੜੇ ਵੀ ਸਾਰੇ ਮੇਰੇ ਦਿਲ ਦੇ ਕਰੀਬ ਪਤਵੰਤੇ ਸੱਜਣ ਨੇ, ਉਹਨਾਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਇਸੇ ਤਰ੍ਹਾਂ ਹੀ ਹੋਰ ਵੀ ਬਹੁਤ ਸਾਰੇ ਪ੍ਰੋਜੈਕਟ ਹੈ ਜੋ ਹਲਕੇ ਦੇ ਵਿੱਚ ਕਰਵਾਏ ਜਾ ਰਹੇ ਆ। ਜੇ ਗੱਲ ਕਰੀਏ ਅਸੀਂ ਕੋਰਟ ਦੀ, ਤਾਂ ਕੋਰਟ ਦੇ ਲਈ ਵੀ ਬਹੁਤ ਵੱਡੀ ਖੁਸ਼ਖਬਰੀ ਹੈ। ਜੋ ਕੋਰਟ ਦੀ ਮੰਡੀ ਹੈ ਉਸ ਦੇ ਲਈ ਸਰਕਾਰ ਵੱਲੋਂ ਇੱਕ ਕਰੋੜ ਪਚਵੰਜਾ ਲੱਖ ਰੁਪਏ ਦੀ ਗ੍ਰਾਂਟ ਹੈ ਜੋ ਆ ਚੁੱਕੀ ਹੈ, ਜਿਹਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਮੰਡੀਕਰਨ ਕੀਤਾ ਜਾਏਗਾ। ਤੇ ਸਿਰਫ ਕੋਰਟ ਹੀ ਨਹੀਂ, ਜਿਹੜੀ ਨਾਲ ਦਿਹਾਣੇ ਦੀ ਤੇ ਸਰਹਾਲੇ ਦੀ ਮੰਡੀ ਹੈ, ਤਿੰਨੋਂ ਮੰਡੀਆਂ ਦਾ ਮਿਲਾ ਕੇ ਤਕਰੀਬਨ ਸਾਢੇ ਤਿੰਨ ਕਰੋੜ ਦੀ ਜੋ ਗ੍ਰਾਂਟ ਹੈ ਉਹ ਆ ਚੁੱਕੀ ਹੈ। ਤੇ ਇਸੇ ਤਰ੍ਹਾਂ ਹੀ ਹੋਰ ਵੀ ਬਹੁਤ ਸਾਰੇ ਪ੍ਰੋਜੈਕਟ ਹਲਕੇ ਦੇ ਵਿੱਚ ਕੀਤੇ ਜਾ ਰਹੇ ਆ। ਜਿਹੜਾ ਮੁਖਲਿਆਣੇ ਵਾਲਾ ਕਾਲਜ ਹੈ, ਉੱਥੇ ਵੀ ਤਕਰੀਬਨ ਸਵਾ ਦੋ ਕਰੋੜ ਦੀ ਜੋ ਗ੍ਰਾਂਟ ਹੈ ਆ ਚੁੱਕੀ ਹੈ, ਉਹਨੂੰ ਕਾਲਜ ਨੂੰ ਹੋਰ ਬਿਹਤਰ ਕਰਨ ਦੇ ਲਈ, ਉੱਥੇ ਹੋਰ ਸੁਵਿਧਾਵਾਂ ਲਿਆਉਣ ਦੇ ਲਈ, ਤਾਂ ਕਿ ਸਾਡੇ ਜੋ ਬੱਚੇ ਉੱਥੇ ਪੜ੍ਹਦੇ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਟਾਈਮ ਬਦਲ ਰਿਹਾ, ਅਸੀਂ ਵੀ ਟਾਈਮ ਦੇ ਨਾਲ ਨਾਲ ਬਦਲਣਾ ਹੈ। ਜਿਹੜੇ ਸਾਡੇ ਇਮਾਰਤਾਂ ਨੇ ਉਹਨਾਂ ਨੂੰ ਵੀ ਅਸੀਂ ਹੋਰ ਬਿਹਤਰ ਕਰਨਾ ਹੈ ਤੇ ਪਿੰਡਾਂ ਦੇ ਵਿੱਚ ਹੋਰ ਵਿਕਾਸ ਵੀ ਕਰਨਾ ਹੈ, ਕਿਉਂਕਿ ਇਹੀ ਜੋ ਹੈ ਨਜ਼ਰੀਆ ਡਾਕਟਰ ਸਾਹਿਬ ਪਹਿਲਾਂ ਲੈ ਕੇ ਆਏ ਸੀ, ਉਸੇ ਨਜ਼ਰੀਏ ਨੂੰ, ਉਹਨਾਂ ਦੇ ਸੁਪਨੇ ਨੂੰ ਹੀ ਅਸੀਂ ਪੂਰਾ ਕਰਨਾ ਹੈ। ਤੇ ਉਹ ਸਾਡੇ ਉਹ ਜੋ ਹੈ ਮੈਂ ਸਮਝਦਾ ਤੁਹਾਡੇ ਸਾਰਿਆਂ ਦੇ ਸਾਥ ਤੋਂ ਬਿਨਾਂ ਨਹੀਂ ਪੂਰਾ ਹੋ ਸਕਦਾ। ਇਸ ਕਰਕੇ ਮੇਰੀ ਇਹੀ ਬੇਨਤੀ ਹੈ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਸਾਰੇ ਰਲ ਮਿਲ ਕੇ ਰਹਿ ਰਹੇ ਹਾਂ, ਹੁਣ ਵੀ ਰਹਿ ਰਹੇ ਹਾਂ, ਤੇ ਉਸੇ ਤਰ੍ਹਾਂ ਹੀ ਅਸੀਂ ਰਲ ਮਿਲ ਕੇ ਰਹੀਏ, ਇਕੱਤਰਤਾ ਦੇ ਨਾਲ, ਪਿਆਰ ਦੇ ਨਾਲ, ਇੱਕ ਦੂਜੇ ਦਾ ਇੱਜ਼ਤ ਮਾਣ ਦੇ ਨਾਲ, ਤੇ ਉਸੇ ਤਰ੍ਹਾਂ ਹੀ ਕਰਦੇ ਰਹੀਏ। ਜਿਹੜੇ ਬਾਕੀ ਕੰਮ ਵੀ ਨੇ, ਉਹ ਵੀ ਹੋਈ ਜਾਣਗੇ, ਤੁਸੀਂ ਉਸ ਗੱਲ ਦੀ ਚਿੰਤਾ ਨਾ ਕਰੋ, ਘਬਰਾਓ ਨਾ। ਮੈਨੂੰ ਪਤਾ ਹੈ ਇੱਥੇ ਦੀਆਂ ਵੀ ਕੁਝ ਸਮੱਸਿਆ ਹੈਗੀਆਂ, ਮੈਂ ਉਹਨਾਂ ਨਾਲ ਵੀ ਬਹੁਤ ਚੰਗੀ ਤਰ੍ਹਾਂ ਜਾਣੂ ਹਾਂ ਤੇ ਉਸ ਪੱਖੋਂ ਤੁਸੀਂ ਨਿਸ਼ਚਿੰਤ ਰਹੋ। ਜਿਹੜੇ ਸਾਰੇ ਯੂਥ ਦੇ ਸਾਥੀ ਨੇ ਮੇਰੇ, ਉਹਨਾਂ ਦੇ ਲਈ ਵੀ ਇਹ ਵੀ ਖੁਸ਼ਖਬਰੀ ਹੈ ਕਿ ਜੋ ਹਲਕੇ ਦੀਆਂ ਗਰਾਊਂਡਾਂ ਆ, ਉਹਦੇ ਲਈ ਉਨੱਤੀ ਗਰਾਊਂਡਾਂ ਦੇ ਲਈ ਤਕਰੀਬਨ ਨੌ ਕਰੋੜ ਰੁਪਇਆ ਜੋ ਹੈ ਆ ਚੁੱਕਾ ਹੈ ਸਰਕਾਰ ਵੱਲੋਂ, ਜਿਹਦੇ 'ਚ ਗਰਾਊਂਡਾਂ ਨੂੰ ਵਧੀਆ ਆਧੁਨਿਕ ਟੈਕਨੋਲੋਜੀ ਵਾਲੇ ਸਟੇਡੀਅਮ ਬਣਾਏ ਜਾਣਗੇ, ਜਿੱਥੇ ਵਧੀਆ ਵਧੀਆ ਫੈਸਿਲਿਟੀਆਂ ਸਹੂਲਤਾਂ ਲਿਆਈਆਂ ਜਾਣਗੀਆਂ ਸਾਡੇ ਯੂਥ ਲਈ, ਜਿੱਥੇ ਉਹ ਵਧੀਆ ਤਰੀਕੇ ਦੇ ਨਾਲ ਆਪਣੀ ਖੇਡਾਂ ਨੂੰ ਬਿਹਤਰ ਕਰ ਸਕਣ ਤੇ ਨਸ਼ਿਆਂ ਤੋਂ ਦੂਰ ਵੀ ਰਹਿਣ। ਇਸੇ ਦੇ ਨਾਲ ਤੁਹਾਡੇ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਐਮਐਲਏ ਸਾਹਿਬ, ਬਹੁਤ ਬਹੁਤ ਧੰਨਵਾਦ। ਜਿੱਦਾਂ ਕਿ ਐਮਐਲਏ ਸਾਹਿਬ ਨੇ ਦੱਸਿਆ ਮੰਡੀ ਦੇ ਬਾਰੇ, ਮੰਡੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੰਡੀ ਦੇ ਵਿੱਚ ਜਦੋਂ ਵੀ ਆਉਂਦੇ ਸੀ, ਕਹਿੰਦੇ ਸੀ ਵੀ ਮੀਂਹ ਪਾਣੀ ਦੇ ਵਿੱਚ ਫਸਲ ਖਰਾਬ ਹੁੰਦੀ ਆ। ਤਾਂ ਫਿਰ ਐਮਪੀ ਸਾਹਿਬ ਨੇ, ਐਮਐਲਏ ਸਾਹਿਬ ਨੇ, ਇਹਨਾਂ ਨੇ ਯਤਨ ਕੀਤਾ ਤੇ ਪੈਸੇ ਪੈ ਗਏ ਆ। ਉਹ ਤੋਂ ਬਾਅਦ ਇਦਾਂ ਹੀ ਸਰਹਾਲਾ ਕਲਾਂ ਦੀ ਮੰਡੀ ਨੂੰ, ਇਦਾਂ ਹੀ ਸਾਧ ਸੰਗਤ ਜੀ, ਸਰਹਾਲਾ ਕਲਾਂ ਦੀ ਮੰਡੀ ਨੂੰ ਵੀ ਇੰਨੇ ਪੈਸੇ ਪਾਏ ਆ, ਇੰਨੇ ਹੀ ਪੈਸੇ ਜਿੱਦਾਂ ਦਿਹਾਣੇ ਦੀ ਮੰਡੀ ਨੂੰ ਉਹ ਵੀ ਪੈਸੇ ਪੈ ਗਏ ਆ। ਗਰਾਊਂਡਾਂ ਬਾਰੇ ਤੁਸੀਂ ਦੱਸਿਆ, ਗਰਾਊਂਡਾਂ ਦੇ ਪੈਸੇ ਵੀ ਦੱਸਿਆ ਐਮਐਲਏ ਸਾਹਿਬ ਨੇ। ਗਰਾਊਂਡਾਂ ਦੇ ਕੰਮ ਨਹੀਂ ਰੁਕਣੇ ਹੈ, ਕੰਮ ਚੱਲੀ ਜਾਣੇ ਆ। ਇਦਾਂ ਹੀ ਅਸੀਂ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਆ, ਜਿਹਦੇ ਵਿੱਚ ਅਸੀਂ ਮੇਰਾ ਖਿਆਲ ਆ ਇੱਕ ਸੌ ਨੱਬੇ ਪਿੰਡਾਂ ਦੇ ਵਿੱਚ ਚਲੇ ਗਏ ਆ ਆਪਣੇ ਦੂਜੇ ਤੋਂ। ਸਾਡੇ ਐਮਪੀ ਸਾਹਿਬ ਤੁਹਾਡੇ ਅੱਗੇ ਪੇਸ਼ ਕਰਨ ਡਾਕਟਰ ਰਾਜ।
ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ, ਮਾਤਾਵਾਂ, ਭੈਣਾਂ, ਮੇਰੇ ਵੀਰ ਤੇ ਬਹੁਤ ਹੀ ਪਿਆਰੇ ਬੱਚਿਓ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ, ਇੱਥੇ ਹੁਣ ਜੇ ਮੈਂ ਨਾਵਾਂ ਦੀ ਤਫਸੀਲ 'ਚ ਪਿਆ ਤਾਂ ਸਾਰੇ ਨਾਮ ਮੇਰੇ ਦਿਲ ਦੇ ਕਰੀਬ ਆ, ਸਾਰੇ ਅਜ਼ੀਜ਼ ਆ ਔਰ ਸਾਰੇ ਮੈਂ ਸਮਝਦਾ ਕਿ ਸਾਡੇ ਪਰਿਵਾਰ ਦੇ ਮੈਂਬਰ ਆ। ਔਰ ਅੱਜ ਜਿਨ੍ਹਾਂ ਬੁਲੰਦੀਆਂ ਤੇ ਅਸੀਂ ਪਹੁੰਚੇ ਆ, ਉੱਥੇ ਪਹੁੰਚਾਉਣ ਦੇ ਲਈ ਤੁਹਾਡਾ ਸਾਰਿਆਂ ਦਾ, ਸਾਰੇ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਆ। ਤੁਹਾਡੇ ਯੋਗਦਾਨ ਦੇ ਸਦਕਾ ਅੱਜ ਵਾਹਿਗੁਰੂ ਦੀ ਕਿਰਪਾ ਹੈ ਤੇ ਉਸ ਵਾਹਿਗੁਰੂ ਦੀ ਕਿਰਪਾ ਸਦਕਾ ਸਾਰੇ ਜਿਹੜੇ ਆ ਕੰਮ ਹੋ ਰਹੇ ਆ। ਔਰ ਖੁਸ਼ੀ ਦੀ ਗੱਲ ਇਹ ਆ ਵੀ ਜਿਹੜਾ ਰੋਡ ਸੀ, ਇਹ ਸੜਕ ਸੀ, ਇਹ ਕਾਫੀ ਦੇਰ ਤੋਂ ਖਰਾਬ ਚੱਲ ਰਹੀ ਸੀ ਔਰ ਬਹਿਲਪੁਰ ਤੋਂ ਵੀ ਸਾਡੇ ਸਾਥੀਆਂ ਨੇ ਵੀ, ਪੰਚਾਇਤ ਨੇ ਵੀ, ਸਰਪੰਚ ਸਾਹਿਬ ਨਹੀਂ ਆਏ? ਸਰਪੰਚ ਸਾਹਿਬ ਆਏ ਨਹੀਂ? ਜੱਸੇ ਹੋਣੀ।
ਹਾਂ, ਜੱਸੇ ਹੁਣੀ ਆਏ ਆ। ਸੋ ਸਰਪੰਚ ਸਾਹਿਬ, ਮੈਂ ਆਪਾਂ ਗਿਆ ਸੀ ਮੈਂ ਗਰਾਊਂਡ 'ਚ ਜਦੋਂ, ਤੇ ਮੇਰੇ ਖਿਆਲ ਦੋ ਮਹੀਨੇ ਹੋ ਗਏ, ਤੇ ਉਦੋਂ ਇਹ ਅਸੀਂ ਵਾਅਦਾ ਕੀਤਾ ਸੀ ਵੀ ਹਫ਼ਤੇ 'ਚ ਸ਼ੁਰੂ ਕਰ ਦਾਂਗੇ, ਪਰ ਕੋਈ ਮਾਈਨਿੰਗ ਮਟੀਰੀਅਲ ਨਾ ਮਿਲਣ ਕਰਕੇ, ਪ੍ਰੋਬਲਮਸ ਹੋਣ ਕਰਕੇ ਸਾਡੇ ਦਿਲਪ੍ਰੀਤ ਜੀ ਸਾਡੇ ਐਕਸੀਅਨ ਨੇ, ਔਰ ਬਹੁਤ ਮਿਹਨਤੀ ਬੱਚਾ ਸਾਡਾ ਨੌਜਵਾਨ ਸਾਥੀ ਆ, ਔਰ ਉਹ ਨਾ ਮਿਲਣ ਕਰਕੇ ਥੋੜਾ ਪ੍ਰੋਜੈਕਟ ਲੇਟ ਹੋ ਗਿਆ। ਸਰਪੰਚ ਸਾਹਿਬ, ਮਾਫੀ ਚਾਹੁੰਦੇ ਆ। ਸੋ ਇਹ ਆ ਵੀ ਕਈ ਵਾਰੀ ਕਹਿੰਦੇ ਹੁੰਦੇ ਵੀ ਦੇਰ ਆਏ ਦਰੁਸਤ ਆਏ, ਵੀ ਕੰਮ ਸਰਪੰਚ ਸਾਹਿਬ ਇਹ ਆ ਵੀ ਸ਼ੁਰੂ ਹੋ ਗਿਆ। ਸੋ ਇਹ ਜਿਸ ਤਰ੍ਹਾਂ ਇਸ਼ਾਂਕ ਜੀ ਨੇ ਦੱਸਿਆ ਕਿ ਕੰਮ ਜਿਹੜਾ ਇਹ ਸੜਕ ਚੌੜੀ ਵੀ ਹੋ ਰਹੀ ਹੈ ਤੇ ਬਣ ਵੀ ਰਹੀ ਹੈ। ਸੋ ਲਗਭਗ ਡੇਢ ਕਰੋੜ ਤੋਂ ਵੀ ਜ਼ਿਆਦਾ ਦੀ ਲਾਗਤ ਨਾਲ ਜਿਹੜੀ ਸੜਕ ਬਣ ਰਹੀ ਹੈ, ਤੇ ਇਸ ਦੇ ਨਾਲ ਬਹੁਤ ਸਾਰੇ ਆਲੇ ਦੁਆਲੇ ਕਾਫੀ ਸਾਡੇ ਪਿੰਡਾਂ ਨੂੰ ਬਹੁਤ ਵੱਡਾ ਫਾਇਦਾ ਹੋਏਗਾ। ਤੇ ਇਸ ਤੋਂ ਇਲਾਵਾ ਵੀ ਜਿਸ ਤਰ੍ਹਾਂ ਇਸ਼ਾਂਕ ਜੀ ਨੇ ਦੱਸਿਆ ਕਿ ਮੰਡੀਆਂ ਦੀ ਬੜੀ ਵੱਡੀ ਸਮੱਸਿਆ ਸੀ, ਰਾਮ ਸਰੂਪ ਜੀ ਇੱਥੇ ਬੈਠੇ ਆ, ਤੇ ਇਹ ਰਾਮ ਸਰੂਪ ਜੀ ਨੇ ਵੀ ਕਈ ਵਾਰੀ ਕਿਹਾ ਵੀ ਇਹ ਮੰਡੀਆਂ ਦੇ ਵਿੱਚ ਬਹੁਤ ਪ੍ਰੋਬਲਮ ਹੈਗੀ ਆ, ਔਰ ਥੱਲੇ ਇੱਟਾਂ ਲੱਗੀਆਂ ਹੋਈਆਂ ਲਗਭਗ ਕੱਚੀਆਂ ਵਰਗੀ ਆ। ਸੋ ਆਪ ਸਾਰਿਆਂ ਦੀ ਜਿੰਨੇ ਵੀ ਸਾਡੇ ਆੜ੍ਹਤੀ ਵੀਰ ਉੱਥੇ ਮੈਨੂੰ ਮਿਲਦੇ ਸੀ, ਸੋ ਮੇਰੀ ਇੱਕੋ ਹੀ ਕੋਸ਼ਿਸ਼ ਸੀ ਵੀ ਇਸ਼ਾਂਕ ਜੀ ਨੂੰ ਕਹਿ ਕੇ ਇੱਥੇ ਗੁਰਮੇਲ ਜੀ ਕੰਕਰੀਟ ਪਵਾ ਦਈਏ। ਗੁਰਮੇਲ ਜੀ ਨੇ ਵੀ ਕਈ ਵਾਰੀ ਕਿਹਾ। ਸੋ ਇਹ ਖੁਸ਼ੀ ਦੀ ਗੱਲ ਹੈ ਵੀ ਇਸ਼ਾਂਕ ਹੋਣਾ ਨੇ ਇਹਨੂੰ ਮੇਰੇ ਖਿਆਲ ਇਹਦਾ ਡੇਢ ਕਰੋੜ ਤੁਸੀਂ ਦੱਸਿਆ, ਸੋ ਡੇਢ ਕਰੋੜ ਰੁਪਈਆ ਜਿਹੜਾ ਸਕੱਲੀ ਇਸ ਮੰਡੀ ਲਈ ਸੈਂਕਸ਼ਨ ਹੋਇਆ, ਇੱਥੇ ਇਹਦੀ ਕੰਕਰੀਟ ਵੀ ਪੈਣੀ ਆ ਤੇ ਸ਼ੈੱਡ ਦੀ ਵੀ ਬੜੀ ਪ੍ਰੋਬਲਮ ਸੀ ਤੇ ਸ਼ੈੱਡ ਵੀ ਬਣਨਾ। ਸੋ ਦੋਨੇ ਕੰਮ ਜਿਹੜੇ ਇਸ ਮੰਡੀ ਦੇ ਵਿੱਚ ਹੋਣੇ ਆ, ਕਿਉਂਕਿ ਇਹ ਮੰਡੀ ਕਾਫੀ ਦੇਰ ਤੋਂ ਸਾਨੂੰ ਪ੍ਰੋਬਲਮ ਵਿੱਚ ਆ ਰਹੀ ਸੀ, ਔਰ ਇਹਦੇ ਜਿਹੜੀ ਹੈ ਮੰਡੀ ਦੇ ਵਿੱਚ ਇਹ ਵੀ ਰੌਣਕ ਤਾਂ ਲੱਗੀ ਰਹਿੰਦੀ ਹੈ, ਫਸਲ ਕਾਫੀ ਵੱਡੀ ਗਿਣਤੀ ਵਿੱਚ ਆਉਂਦੀ ਹੈ। ਸੋ ਇਸ ਕਰਕੇ ਇਹਦੀ ਜ਼ਰੂਰਤ ਸੀ, ਇਹ ਜਿਹੜੀ ਜ਼ਰੂਰਤ ਆ ਇਹ ਪੂਰੀ ਹੋਈ ਹੈ। ਤੇ ਲਗਭਗ ਸਾਰੇ ਮੰਡੀਆਂ ਨੂੰ, ਸਰਹਾਲੇ ਦੀ ਮੰਡੀ ਵੀ ਹੈ ਤੇ ਦਿਹਾਣੇ ਦੀ ਮੰਡੀ ਵੀ ਹੈ। ਟੋਟਲ ਜਿਸ ਤਰ੍ਹਾਂ ਇਸ਼ਾਂਕ ਜੀ ਨੇ ਦੱਸਿਆ ਕਿ ਸਾਢੇ ਤਿੰਨ ਕਰੋੜ ਰੁਪਈਆ ਇਹਨਾਂ ਮੰਡੀਆਂ ਦੇ ਲਈ ਟੋਟਲ ਆਇਆ, ਤੇ ਇੱਥੇ ਵੀ ਜਿਹੜਾ ਬਹੁਤ ਜਲਦੀ ਜਿਹੜੇ ਕੰਮ ਉਹ ਸ਼ੁਰੂ ਹੋ ਜਾਣਗੇ। ਤੇ ਬਾਕੀ ਇੱਕ ਹੋਰ ਵੀ ਬਹੁਤ ਵੱਡੀ ਸ਼ਿਕਾਇਤ ਸੀ ਕਿ ਠਿੰਡੇ ਨੂੰ ਜਿਹੜੀ ਸੜਕ ਜਾਂਦੀ ਕੋਰਟ ਤੋਂ, ਉਹਦੀ ਵੀ ਹਾਲਤ ਬਹੁਤ ਮਾੜੀ ਆ। ਸੋ ਉਹ ਵੀ ਉਹਦੇ ਵੀ ਪੈਸੇ ਆ ਗਏ ਤੇ ਉਹ ਵੀ ਬਹੁਤ ਜਲਦੀ ਜਿਹੜੀ। ਸੋ ਪ੍ਰਧਾਨ ਜੀ ਨੇ ਵੀ ਕਈ ਵਾਰੀ ਕਿਹਾ, ਤੇ ਸਾਡੇ ਨਵੇਂ ਬਣੇ ਪ੍ਰਧਾਨ ਗੁੱਛਾ ਜੀ ਤੁਸੀਂ ਵੀ ਦਰਸ਼ਨ ਦਿਓ ਇੱਧਰ ਆ ਕੇ ਜਰਾ। ਇਹਨਾਂ ਨੂੰ ਹੁਣ ਅਸੀਂ ਨਵੇਂ ਪ੍ਰਧਾਨ ਬਣਾਇਆ ਇੱਥੋਂ। ਸਰਪੰਚ ਸਾਹਿਬ, ਇਹ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਇਹਨੂੰ ਚਾਹੀਦਾ, ਕਿਉਂਕਿ ਬਹੁਤ ਮਿਹਨਤ ਕਰਦੇ ਵੀ, ਔਰ ਤੁਸੀਂ ਸਾਰੇ ਸਾਡੇ ਇਹ ਵੀ ਤੁਸੀਂ ਤਾਂ ਸਾਡੇ ਸਾਰੇ ਮੇਨ ਹੈਗੇ ਹੀ ਆ, ਪਰ ਇਹਨੂੰ ਗੁੱਛੇ ਨੂੰ ਹੁਣ ਇੱਥੋਂ ਆਪਾਂ ਇਹਨਾਂ ਪਿੰਡਾਂ ਦੇ ਦਸ ਪਿੰਡ ਗੁੱਛੇ ਹੀ ਕਿੰਨੇ, ਗਿਆਰਾਂ ਪਿੰਡ। ਸੋ ਗਿਆਰਾਂ ਪਿੰਡਾਂ ਦਾ ਇਹਨੂੰ ਵੀ ਇੱਕ ਲੜਕਾ ਆਪਣਾ ਸੋਨੂ ਵੀ ਹੈ ਇੱਥੋਂ, ਉਹਨੂੰ ਵੀ ਚਾਰਜ ਦਿੱਤਾ। ਸੋ ਮੇਰੇ ਹਿਸਾਬ ਨਾਲ ਤੇ ਮੈਂ ਇਹ ਵੀ ਕਾਫੀ ਮਿਹਨਤ ਕਰ ਰਿਹਾ, ਮੈਂ ਜਦੋਂ ਦਾ ਇਹਨਾਂ ਨੂੰ ਦੇਖਦਾ। ਸੋ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਆ। ਮੈਂ ਸਾਰਿਆਂ ਨੂੰ ਪੁੱਛ ਕੇ ਜਦੋਂ ਤਾਂ ਇਹਨਾਂ ਦਾ ਫੈਸਲਾ ਲਿਆ ਸੀ ਵੀ ਇਹਨਾਂ ਨੂੰ, ਕਿਉਂ ਗੁਰਮੇਲ ਜੀ ਠੀਕ ਆ, ਆਸ਼ੀਰਵਾਦ ਤੁਹਾਡਾ ਚਾਹੀਦਾ ਸਰਪੰਚ ਸਾਹਿਬ। ਦੂਜੇ ਗੁਰਮੇਲ, ਦੋਨੇ ਗੁਰਮੇਲ ਬੈਠੇ ਆ। ਸੋ ਕਿਉਂਕਿ ਮੇਰੀ ਕੋਸ਼ਿਸ਼ ਇਹੀ ਹੁੰਦੀ ਵੀ ਜਿਹੜਾ ਸਾਡੇ ਇਹ ਪਿੰਡ ਨੇ, ਇਹਨਾਂ ਪਿੰਡਾਂ ਦੇ ਵਿੱਚ ਜਿਹੜੀ ਐਕਟੀਵਿਟੀ ਆ ਉਹ ਥੋੜ੍ਹੀ ਜਿਹੀ ਫਾਸਟ ਹੋਵੇ। ਸੋ ਬਾਕੀ ਜ਼ਿਲ੍ਹਾ ਪ੍ਰੀਸ਼ਦ ਸੰਮਤੀਆਂ ਦੇ ਇਲੈਕਸ਼ਨ ਵੀ ਆ ਰਹੇ ਆ ਜਲਦੀ, ਤੇ ਉਹਦੇ 'ਚ ਵੀ ਆਪਾਂ ਉਹਦੇ ਲਈ ਵੀ ਤਿਆਰੀ ਜਿਹੜੀ ਆ ਉਹ ਕਰੀਏ। ਬਾਕੀ ਪਿੰਡਾਂ ਦੇ ਵਿੱਚ ਪੈਸੇ ਆ ਰਹੇ ਆ, ਤੇ ਬਾਕੀ ਸਭ ਤੋਂ ਵੱਡੀ ਪ੍ਰੋਬਲਮ ਤਾਂ ਕੋਟ ਫਤੂਹੀ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ ਉਹ ਤੇ ਐਮਐਲਏ ਸਾਹਿਬ ਸੀਵਰੇਜ ਦੀ ਆ। ਜਦੋਂ ਵੀ ਤੁਹਾਡਾ ਮੌਕਾ ਲੱਗਦਾ ਇੱਥੇ ਸੀਵਰੇਜ ਦੀ ਭਾਵੇਂ ਕਰੋੜ ਲੱਗੇ, ਜਿੰਨਾ ਵੀ ਲੱਗੇ, ਉਹ ਆਪਾਂ ਸੀਵਰੇਜ ਦਾ ਸਰਪੰਚ ਸਾਹਿਬ ਜ਼ਰੂਰ, ਕਿਉਂਕਿ ਤੁਹਾਡਾ ਮੈਂ ਸਮਝਦਾ ਕਿ ਸਭ ਤੋਂ ਵੱਡਾ ਕੰਮ ਜਿਹੜਾ ਇਸ ਵੇਲੇ ਕੋਟ ਫਤੂਹੀ ਦਾ ਕੰਮ ਸੀਵਰੇਜ ਦਾ ਹੈ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਤੁਹਾਨੂੰ ਭਰੋਸਾ ਵੀ ਦਵਾਉਂਦਾ ਕਿ ਨਹਿਰ ਦੇ ਨਾਲ ਨਾਲ ਐਮਐਲਏ ਸਾਹਿਬ ਵੀ ਗੱਲ ਕਰ ਰਹੇ ਸੀ ਕਿ ਜਿਹੜੀ ਆਪਾਂ ਪ੍ਰੋਟੈਕਸ਼ਨ ਲਾਣੀ ਆ, ਜਿਹੜੇ ਆਪਾਂ ਬੈਰੀਅਰਸ ਲਾਣੇ ਆ, ਉਹ ਵੀ ਬਹੁਤ ਜਲਦੀ ਜਿਹੜਾ ਉਹਨਾਂ ਦਾ ਕੰਮ ਸ਼ੁਰੂ ਹੋ ਜਾਏਗਾ। ਤੇ ਸਿੱਧੂ ਸਾਹਿਬ ਦੱਸ ਰਹੇ ਸੀ ਚੌਕ ਦਾ ਵੀ ਆ, ਸੋ ਚੌਕ ਦੇ ਵਿੱਚ ਵੀ ਲਾਈਟਾਂ ਜਿਹੜੀਆਂ ਉਹ ਵੀ ਜੇ ਲੋੜ ਹੈ ਤਾਂ ਜ਼ਰੂਰ ਲਾਈਟਾਂ ਇੱਥੇ ਵੀ ਲਵਾਵਾਂਗੇ, ਤਾਂ ਕਿ ਕਿਉਂਕਿ ਚੋ ਇਹ ਤਾਂ ਕੋਟ ਫਤੂਹੀ ਤੇ ਇੱਕ ਵੱਡਾ ਸਾਡਾ ਬਾਜ਼ਾਰ ਹੈ, ਵੱਡੀ ਵੱਡਾ ਮਾਰਕੀਟ ਹੈ। ਸੋ ਇੱਥੇ ਵੀ ਹੋਰ ਵੀ ਜਿਹੜੇ ਕੰਮ ਕਰਨ ਵਾਲੇ ਹੋਏ ਆ, ਦੁਕਾਨਾਂ ਦੇ ਅੱਗੇ ਵੀ ਸੀਵਰੇਜ ਦੀ ਜ਼ਰੂਰਤ ਆ, ਇਹ ਵੀ ਇਹਦੇ ਹਿੱਸਾ ਕਿ ਅਲੱਗ ਆ, ਇਹ ਇਹ ਅਲੱਗ ਆ। ਸੋ ਇਹ ਵੀ ਮੈਂ ਦੁਕਾਨਦਾਰ ਵੀਰਾਂ ਨੂੰ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਇਹ ਨਾ ਵੀ ਜਦੋਂ ਅਸੀਂ ਕੰਮ ਸ਼ੁਰੂ ਕਰੀਏ ਉਹਦੇ 'ਚ ਕਈ ਸਾਡੇ ਭਰਾ ਨਾਰਾਜ਼ ਹੋ ਜਾਂਦੇ ਆ ਤੇ ਕਈ ਖੁਸ਼ ਹੁੰਦੇ ਆ। ਸੋ ਮੈਂ ਤਾਂ ਸਭ ਤੋਂ ਪਹਿਲਾਂ ਮੈਂ ਇਹਦਾ ਕੋਈ ਵਾਅਦਾ ਨਹੀਂ ਕਰਦਾ ਵੀ ਪਾ ਕੇ ਦਊਂਗਾ। ਪਹਿਲਾਂ ਤੁਸੀਂ ਸਾਰੇ ਭਰਾ ਸਿਰ ਜੋੜ ਕੇ ਬਹਿ ਜਾਓ, ਤੁਸੀਂ ਜਿੱਦਾਂ ਕਹੋਗੇ, ਤੁਸੀਂ ਜੋ ਆਦੇਸ਼ ਕਰੋਗੇ ਚ ਪਾਈਪ ਪਾਣਾ ਜੀ ਜੋ ਕਰਨਾ ਉਹ ਮੈਂ ਤਿਆਰ ਆ, ਆਪਾਂ ਸੇਵਾ ਲਈ ਦੋਵੇਂ ਜਾਣੇ ਤਿਆਰ ਆ। ਕਿਉਂਕਿ ਤੁਹਾਡੇ ਆਪਸੀ ਇਹ ਜਿਹੜਾ ਭਾਈਚਾਰਾ ਉਹ ਆਪਸ 'ਚ ਬਹਿ ਕੇ ਜਿੰਨੀਆਂ ਵੀ ਤੁਹਾਡੀ ਦੋਨੇ ਕਮੇਟੀਆਂ ਇੱਥੇ ਦੋ ਕਮੇਟੀਆਂ ਨੇ, ਉਹ ਸਾਰੇ ਦੁਕਾਨਦਾਰ ਸਾਹਿਬਾਨ, ਸਾਰੇ ਭਰਾ ਵੀਰ ਸਾਰੇ ਬਹਿ ਕੇ ਉਹ ਆਪਸ ਡਿਸਾਈਡ ਕਰ ਲਓ, ਜਿੱਦਾਂ ਤੁਸੀਂ ਕਿਹਾ ਉੱਦਾਂ ਕਰ ਦੇਵਾਂਗੇ। ਕਿਉਂਕਿ ਇਹ ਵੀ ਇੱਥੇ ਸਮੱਸਿਆ ਜਿਹੜੀ ਆ ਉਹ ਵੱਡੀ ਆ, ਕਿਉਂਕਿ ਅਸੀਂ ਕੰਮ ਤਾਂ ਇਹ ਆ ਵੀ ਕੰਮ ਤਾਂ ਆਪਾਂ ਵਧੀਆ ਕਰਨ ਲਈ ਕਰਨਾ, ਕੰਮ ਆਪਾਂ ਨਾਰਾਜ਼ਗੀਆਂ ਵਧਾਉਣ ਲਈ ਨਹੀਂ ਕਰਨਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਵੀ ਕਰਨੀ ਚਾਹੁੰਦਾ ਕਿ ਸਾਰੇ ਆਪਾਂ ਰਲ ਮਿਲ ਕੇ ਜਿਹੜੇ ਕੰਮ ਆ ਹੋਰ ਵਧੀਆ ਤਰੀਕੇ ਦੇ ਨਾਲ ਕਰੀਏ, ਤੇ ਬਾਕੀ ਕੰਮ ਜਿਹੜੇ ਉਹ ਰੁਕਣ ਨਹੀਂ ਦਿੰਦੇ, ਆਪਾਂ ਕੰਮ ਵਧੀਆ ਕਰਾਂਗੇ। ਆਹ ਵੀ ਸੜਕ ਜਿਹੜੀ ਪਹਿਲੇ ਨਾਲੋਂ ਚੌੜੀ ਹੋ ਰਹੀ ਸੜਕ, ਸੋ ਵਧੀਆ ਸੜਕਾਂ ਬਣਾ ਰਹੇ, ਜਿੱਥੇ ਵੀ ਬਣਾ ਰਹੇ ਆ ਅਠਾਰਾਂ ਅਠਾਰਾਂ ਫੁੱਟ ਚੌੜੀਆਂ ਸੜਕਾਂ ਬਣਾ ਰਹੇ ਆ। ਸੋ ਸਾਰਿਆਂ ਦਾ, ਸਾਰੇ ਤੁਸੀਂ ਵੱਡੀ ਗਿਣਤੀ ਚ ਆਏ ਆ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ ਐਮਐਲਏ ਸਾਹਿਬ ਵੀ ਲੱਗੇ ਹੋਏ ਆ ਆਪਣੇ ਕੰਮ ਦੇ ਵਿੱਚ, ਸੋ ਤੁਹਾਡਾ ਜਲਦੀ ਤੋਂ ਜਲਦੀ ਹੋਰ ਵੀ ਜਿਹੜੇ ਕੰਮ ਆ ਉਹ ਐਮਐਲਏ ਸਾਹਿਬ ਨੇਪਰੇ ਚਾੜਨਗੇ। ਆਹ ਜਿਹੜੀ ਸੜਕ ਦੀ ਮਨਜ਼ੂਰੀ ਆ ਉਹ ਵੀ ਇਹਨਾਂ ਵੱਲੋਂ ਕਰਵਾਈ ਗਈ ਹੈ, ਤੇ ਆ ਮੰਡੀਆਂ ਦੀ ਮਨਜ਼ੂਰੀ ਵੀ ਜਿਹੜੀ ਉਹ ਐਮਐਲਏ ਸਾਹਿਬ ਨੇ ਕਰਵਾਈ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਸਾਰੇ, ਆ ਜਾਓ ਭਾਈ, ਆ ਜਾਓ ਸਾਰੇ ਇੱਧਰ ਹੀ ਆ ਜਾਓ। ਬਾਬਾ ਜੀ ਆ ਜਾਓ ਤੁਸੀਂ ਵੀ।
ਸੋ ਨਿਹਾਲ
ਔਰ ਦਿਲਪ੍ਰੀਤ ਦੇ ਕਰਦੇ ਹੋ, ਦਿਲਪ੍ਰੀਤ ਆ।
ਆ ਜਾਓ ਐਸਐਮ ਸਾਹਿਬ।
ਬੋਲੇ ਸੋ ਨਿਹਾਲ।
ਜੰਬਾ ਜੀ।
ਐਸਡੀਓ ਸਾਹਿਬ ਆ ਜਾਓ, ਐਸਡੀਓ ਸਾਹਿਬ ਵੀ ਆ ਜਾਣ, ਆਪਣਾ ਸਨਮਾਨ ਪ੍ਰਾਪਤ ਕਰਨ। ਉਹਨਾਂ ਦੇ ਨਾਲ ਜਈ ਸਾਹਿਬ ਵੀ ਸਾਡੇ ਆ ਜਾਣ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਹਾਂ, ਕਰ ਲਓ ਜੀ ਸਾਰੇ, ਥੋੜਾ ਉੱਪਰ ਕਰਕੇ ਕਰ ਲਿਓ।
ਤੇ ਉਹ ਜਿੰਦਾ ਇਹਦਾ ਹੀ ਜਿੱਦੇ ਵਾਲਾ ਇਹਦਾ ਆ, ਜਿੰਦਾ ਉਹਨੇ ਲਾਇਆ, ਉਹਨੇ ਲਾਇਆ। ਪਿੰਡੋਂ ਪਤਾ ਕਰਾ ਲਓ, ਜੇ ਜਿੰਦਾ ਤਾਂ ਫੇਰ ਇਹਦਾ ਬਣਦਾ ਸਰ ਪਤਾ।
ਜੇ ਕੋਈ ਬਿੱਲ ਬਣਦੀ ਬਣਾ ਦਿਓ। ਬਣਾ ਦਾਂਗੇ ਸਰ। ਹਾਂ, ਬਾ ਇਦਾਂ ਨਹੀਂ ਵੀ ਨਜਾਇਜ਼ ਧੱਕਾ ਨਹੀਂ ਕਰਨਾ। ਇਹਨਾਂ ਦੀ ਜੇ ਬਣਦੀ, ਜੇ ਜੇ ਇਹਨਾਂ ਦੀ ਬਣਦੀ ਹੋਈ ਕੱਟ ਲਿਆ ਤਾਂ
ਹੋ ਗਈ ਗੱਲ ਹੁਣ। ਹਾਂਜੀ, ਫੋਟੋ ਖਿਚਾ ਲਾ, ਫੋਟੋ ਖਿਚਾ ਲਓ।
ਖੜਾ ਉੱਥੇ।
नहीं, मोटरसाइकिल नहीं, मतलब पैसे पूसे, मेरा मोबाइल किस्तों पे लिया था।
ਕਿੱਥੇ ਆ?
मोटरसाइकिल का नंबर भी हैगा।
ਇਹਨੂੰ ਚੌਕੀ ਏਦਾਂ ਕਰੋ, ਚੌਕੀ ਜਾਇਓ,
ਮੈਨੂੰ ਦੱਸ ਦਿਓ ਜੋ ਹੈਗਾ ਕਰ ਦਿੰਦਾ।
ਮੈਂ ਇਹਦਾ
ਜੇ ਸਾਡੇ ਏਰੀਆ 'ਚ ਦੁਬਾਰਾ ਆਉਣਾ ਹੋਵੇ, ਦੱਸ ਦੇ ਕਿੱਥੇ ਆਉਣਾ।
ਕਹਿੰਦੇ ਹੁਣੇ ਹੁਣ ਅਜੋਹੇ ਜਾਣਾ ਤੁਸੀਂ ਨਾਲ।
ਨਹੀਂ, ਅਜੋਹੇ
ਉਹ ਅਜੋਹੇ ਦਾ ਨੰਬਰ।